ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਲਾਡੋਵਾਲ ਜਿਹੜਾ ਟੋਲ ਪਲਾਜ਼ਾ, ਉਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਜਿਹੜਾ ਉਹਨੇ ਚਾਲੂ ਕੀਤਾ, ਪਰ ਉਹ ਆਮ ਲੋਕਾਂ ਨਾਲ, ਕਿਸਾਨਾਂ ਨਾਲ ਉਹ ਵਧੀਕੀਆਂ ਜ਼ਿਆਦਾ ਕਰ ਰਹੇ ਨੇ। ਸੋ ਉਹਦੇ ਸੰਬੰਧ ਦੇ ਵਿੱਚ ਆਪਾਂ ਮੀਟਿੰਗ ਬੁਲਾਈ ਸੀ ਦਸ ਤਰੀਕ ਦੀ। ਸੋ ਉਹ ਦਸ ਤਰੀਕ ਦੀ ਮੀਟਿੰਗ ਦੇ ਵਿੱਚ ਆਪਾਂ ਚਰਚਾ ਕਰਨੀ ਸੀਗੀ ਵੀ ਇਸ ਟੋਲ ਨੂੰ ਜਿਹੜਾ ਹੈਗਾ ਵਾਰਨਿੰਗ ਦਿੱਤੀ ਸੀਗੀ ਔਰ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਨੱਥ ਪਾਈ ਜਾਵੇ ਔਰ ਕਿਸਾਨ ਜਿਹੜੇ ਮੋਰਚਿਆਂ ਤੇ ਜਾਂਦੇ ਆ ਉਹਨਾਂ ਨੂੰ ਨਾ ਰੋਕਿਆ ਜਾਵੇ, ਉਹਨਾਂ ਦੀ ਪਰਚੀ ਨਾ ਕੱਟੀ ਜਾਵੇ, ਉਹਨਾਂ ਦੇ ਕਾਰਡ ਜਿੱਦਾਂ ਪਹਿਲਾਂ ਚੱਲਦੇ ਸੀ ਉਵੇਂ ਚੱਲਣ। ਪਰ ਹੁਣ ਜਿਹੜੀ ਸਾਡਾ ਸ਼ੰਭੂ ਖਨੌਰੀ ਮੋਰਚਾ ਚੱਲ ਰਿਹਾ, ਐਸਕੇਐਮ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇੱਕ ਕਨਵੈਨਸ਼ਨ ਰੱਖੀ ਹੋਈ ਆ ਬੁੱਧੀਜੀਵੀਆਂ ਦੇ ਨਾਲ, ਜਿਹੜੀ ਨੌਂ ਤਰੀਕ ਦੀ ਕਿਸਾਨ ਭਵਨ ਰੱਖੀ ਗਈ ਸੀ ਔਰ ਉਹ ਨੌਂ ਤਰੀਕ ਦੀ ਬਜਾਏ ਹੁਣ ਉਹ ਦਸ ਦੀ ਕਰ ਦਿੱਤੀ ਗਈ ਹੈ, ਦੋਵਾਂ ਮੋਰਚਿਆਂ ਵੱਲੋਂ ਸਲਾਹ ਕਰਕੇ, ਮੀਟਿੰਗ ਕਰਕੇ। ਸੋ ਹੁਣ ਉਹ ਜਿਹੜੀ ਆਪਣੀ ਮੀਟਿੰਗ ਦਸ ਦੀ ਆਪਾਂ ਰੱਖੀ ਸੀ ਲੁਧਿਆਣੇ ਨੂਰਪੁਰ ਬੇਟ ਦੇ ਜਿਹੜਾ ਗੁਰਦੁਆਰਾ ਸਾਹਿਬ ਨਜ਼ਦੀਕ ਸੀਗੇ, ਬੇਟ ਕਿਹੜੇ ਗੁਰਦੁਆਰਾ ਸਾਹਿਬ ਸੀਗੇ, ਉਸ ਮੀਟਿੰਗ ਨੂੰ ਆਪਾਂ ਹੁਣ ਦਸ ਦੀ ਬਜਾਏ ਗਿਆਰਾਂ ਦੀ ਆਪਾਂ ਕੀਤਾ। ਸੋ ਬੇਨਤੀ ਹੈ ਕਿ ਕਿਰਪਾ ਕਰਕੇ ਮੈਸੇਜ ਸਾਰਿਆਂ ਤੱਕ ਪਹੁੰਚਾ ਦਿਓ, ਜਿਹੜੀ ਦਸ ਤਰੀਕ ਦੀ ਹੋਣ ਵਾਲੀ ਲਾਡੋਵਾਲ ਟੋਲ ਪਲਾਜ਼ਾ ਦੇ ਸੰਬੰਧੀ ਮੀਟਿੰਗ, ਉਹ ਹੁਣ ਗਿਆਰਾਂ ਤਰੀਕ ਦੀ ਕੀਤੀ ਜਾਏਗੀ, ਸਥਾਨ ਉਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿ ਤੁਹਾਨੂੰ ਪਤਾ ਹੀ ਹੈ ਕਿ ਲਾਡੋਵਾਲ ਜਿਹੜਾ ਟੋਲ ਪਲਾਜ਼ਾ, ਉਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਜਿਹੜਾ ਉਹਨੇ ਚਾਲੂ ਕੀਤਾ, ਪਰ ਉਹ ਆਮ ਲੋਕਾਂ ਨਾਲ, ਕਿਸਾਨਾਂ ਨਾਲ ਉਹ ਵਧੀਕੀਆਂ ਜ਼ਿਆਦਾ ਕਰ ਰਹੇ ਨੇ। ਸੋ ਉਹਦੇ ਸੰਬੰਧ ਦੇ ਵਿੱਚ ਆਪਾਂ ਮੀਟਿੰਗ ਬੁਲਾਈ ਸੀ ਦਸ ਤਰੀਕ ਦੀ। ਸੋ ਉਹ ਦਸ ਤਰੀਕ ਦੀ ਮੀਟਿੰਗ ਦੇ ਵਿੱਚ ਆਪਾਂ ਚਰਚਾ ਕਰਨੀ ਸੀਗੀ ਵੀ ਇਸ ਟੋਲ ਨੂੰ ਜਿਹੜਾ ਹੈਗਾ ਵਾਰਨਿੰਗ ਦਿੱਤੀ ਸੀਗੀ ਔਰ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਨੱਥ ਪਾਈ ਜਾਵੇ ਔਰ ਕਿਸਾਨ ਜਿਹੜੇ ਮੋਰਚਿਆਂ ਤੇ ਜਾਂਦੇ ਆ ਉਹਨਾਂ ਨੂੰ ਨਾ ਰੋਕਿਆ ਜਾਵੇ, ਉਹਨਾਂ ਦੀ ਪਰਚੀ ਨਾ ਕੱਟੀ ਜਾਵੇ, ਉਹਨਾਂ ਦੇ ਕਾਰਡ ਜਿੱਦਾਂ ਪਹਿਲਾਂ ਚੱਲਦੇ ਸੀ ਉਵੇਂ ਚੱਲਣ। ਪਰ ਹੁਣ ਜਿਹੜੀ ਸਾਡਾ ਸ਼ੰਭੂ ਖਨੌਰੀ ਮੋਰਚਾ ਚੱਲ ਰਿਹਾ, ਐਸਕੇਐਮ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇੱਕ ਕਨਵੈਨਸ਼ਨ ਰੱਖੀ ਹੋਈ ਆ ਬੁੱਧੀਜੀਵੀਆਂ ਦੇ ਨਾਲ, ਜਿਹੜੀ ਨੌਂ ਤਰੀਕ ਦੀ ਕਿਸਾਨ ਭਵਨ ਰੱਖੀ ਗਈ ਸੀ ਔਰ ਉਹ ਨੌਂ ਤਰੀਕ ਦੀ ਬਜਾਏ ਹੁਣ ਉਹ ਦਸ ਦੀ ਕਰ ਦਿੱਤੀ ਗਈ ਹੈ, ਦੋਵਾਂ ਮੋਰਚਿਆਂ ਵੱਲੋਂ ਸਲਾਹ ਕਰਕੇ, ਮੀਟਿੰਗ ਕਰਕੇ। ਸੋ ਹੁਣ ਉਹ ਜਿਹੜੀ ਆਪਣੀ ਮੀਟਿੰਗ ਦਸ ਦੀ ਆਪਾਂ ਰੱਖੀ ਸੀ ਲੁਧਿਆਣੇ ਨੂਰਪੁਰ ਬੇਟ ਦੇ ਜਿਹੜਾ ਗੁਰਦੁਆਰਾ ਸਾਹਿਬ ਨਜ਼ਦੀਕ ਸੀਗੇ, ਬੇਟ ਕਿਹੜੇ ਗੁਰਦੁਆਰਾ ਸਾਹਿਬ ਸੀਗੇ, ਉਸ ਮੀਟਿੰਗ ਨੂੰ ਆਪਾਂ ਹੁਣ ਦਸ ਦੀ ਬਜਾਏ ਗਿਆਰਾਂ ਦੀ ਆਪਾਂ ਕੀਤਾ। ਸੋ ਬੇਨਤੀ ਹੈ ਕਿ ਕਿਰਪਾ ਕਰਕੇ ਮੈਸੇਜ ਸਾਰਿਆਂ ਤੱਕ ਪਹੁੰਚਾ ਦਿਓ, ਜਿਹੜੀ ਦਸ ਤਰੀਕ ਦੀ ਹੋਣ ਵਾਲੀ ਲਾਡੋਵਾਲ ਟੋਲ ਪਲਾਜ਼ਾ ਦੇ ਸੰਬੰਧੀ ਮੀਟਿੰਗ, ਉਹ ਹੁਣ ਗਿਆਰਾਂ ਤਰੀਕ ਦੀ ਕੀਤੀ ਜਾਏਗੀ, ਸਥਾਨ ਉਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।